ਸਮਾਣਾ ਦੀ ਧਾਗਾ ਇੰਡਸਟਰੀ ਪੂਰੇ ਦੇਸ਼ ਦੇ ਨਾਲ ਨਾਲ ਪੂਰੀ ਦੁਨੀਆ ਦੇ ਵਿੱਚ ਛਾ ਗਈ ਹੈ ਔਰ ਉਸ ਦੇ ਨਾਲ ਸਮਾਣਾ ਦੇ ਜੋਤੀ ਜਿਹੜੀ ਸਪਿਨਿੰਗ ਮਿਲ ਹੈ, ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਅਵਾਰਡ ਮਿਲਿਆ ਹੈ। ਆਪਣੇ ਦੇਸ਼ ਦਾ ਨਾਮ ਵੀ ਰੋਸ਼ਨ ਹੋ ਰਿਹਾ ਹੈ ਔਰ ਇਹਨਾਂ ਨੂੰ ਵੀ ਜਿਹੜਾ ਸਨਮਾਨ ਮਿਲ ਰਿਹਾ ਹੈ, ਉਸ ਦੇ ਨਾਲ ਭਾਰਤ ਦਾ ਵਿਦੇਸ਼ਾਂ ਦੇ ਵਿੱਚ ਜਿਹੜਾ ਧਾਗਾ ਸਮਾਣਾ ਕਾ ਜਿਹੜਾ ਉੱਥੋਂ ਸਪਲਾਈ ਕੀਤਾ ਜਾ ਰਿਹਾ ਹੈ, ਇੰਡੋਨੇਸ਼ੀਆ ਹੈ, ਥਾਈਲੈਂਡ ਹੈ, ਬੈਲਜੀਅਮ ਹੈ, ਚਾਈਨਾ ਹੈ, ਪੁਰਤਗਾਲ ਹੈ, ਉਨ ਦੇਸ਼ਾਂ ਦੇ ਵਿੱਚ ਇਹ ਸਮਾਣੇ ਦਾ ਧਾਗਾ ਜਾ ਰਿਹਾ ਹੈ ਫੈਕਟਰੀਆਂ ਤੋਂ। ਇਸ ਇਲਾਕੇ ਦੇ ਵਿੱਚ ਉਹਨਾਂ ਵੱਲੋਂ ਮਨੀਸ਼ ਸਿੰਗਲਾ, ਜਿਨ੍ਹਾਂ ਦੀ ਫੈਕਟਰੀ ਹੈ ਜੋਤੀ ਸਪਿਨਿੰਗ ਮਿਲ, ਇਹਨਾਂ ਦੇ ਰਾਹੀਂ ਨੌਜਵਾਨਾਂ ਨੂੰ ਰੁਜ਼ਗਾਰ ਵੀ ਦਿੱਤਾ ਹੈ। ਕਰੀਬ ਪੰਜ ਸੌ ਜਿਹੜੇ ਨੌਜਵਾਨ ਹੈ ਇਸ ਇਲਾਕੇ ਦੇ ਔਰ ਦੂਸਰੇ ਸਟੇਟਾਂ ਦੇ, ਉਹਨਾਂ ਨੂੰ ਰੁਜ਼ਗਾਰ ਮਿਲਿਆ ਹੈ ਔਰ ਸਰਕਾਰ ਨੇ ਇਹਨਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਲਗਾਤਾਰ ਪਿਛਲੇ ਤਿੰਨ ਸਾਲ ਤੋਂ ਇਹ ਅਵਾਰਡ ਮਿਲਣ ਨਾਲ ਇਹਨਾਂ ਪੂਰੇ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਇਹ ਧਾਗਾ ਤਿਆਰ ਕਰਦੇ ਤਾਂ ਕਿ ਇਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਸਨਮਾਨ ਮਿਲਿਆ ਹੈ। ਸਿੰਗਲਾ ਸਾਹਿਬ, ਪਹਿਲਾਂ ਤਾਂ ਆਪਕੋ ਬਹੁਤ ਬਹੁਤ ਮੁਬਾਰਕਾਂ ਵੀ आपको ये ਮਿਲੇ है।
ਧੰਨਵਾਦ ਜੀ ਤੁਹਾਡਾ ਬਹੁਤ।
तो क्या कहेंगे आप, मतलब ये जो इंडस्ट्री है समाना में प्रफुल्लित हुई और आपने इसको विदेश तक पहुंचाया?
Thank you. ਐਕਚੁਅਲੀ ਨਾ ਆਪਣਾ ਹੈਗਾ ਜੀ ਅ, ਧਾਗਾ ਬਣਾਉਂਦੇ ਹਾਂ ਆਪਾਂ, ਆਪਣਾ ਐਕਸਪੋਰਟ ਦਾ ਜ਼ਿਆਦਾ ਕੰਮ ਹੈ। ਇਸ ਆਪਾਂ ਨੂੰ ਹਾਈਐਸਟ ਐਕਸਪੋਰਟ ਦਾ ਅਵਾਰਡ ਦਿੱਤਾ ਗਿਆ ਹੈ ਗੌਰਮੈਂਟ ਆਫ ਇੰਡੀਆ ਤੋਂ।
ਹੂੰ ਹੂੰ ਤੇ ਇਸ ਦੇ ਵਿੱਚ ਕਿਸ ਤਰ੍ਹਾਂ ਦੀ ਕੁਆਲਿਟੀ ਤੁਸੀਂ ਕਰ ਰਹੇ ਹੋ, ਮੰਨ ਲਓ ਜਿਸ ਜਿਸ ਤਰ੍ਹਾਂ ਆਇਆ ਹੈ ਤੁਹਾਡਾ ਨਾਮ ਮੰਨ ਲਓ ਉੱਥੇ?
ਆਪਾਂ ਨਾ ਇਹ ਏ ਵਨ ਪਲੱਸ ਕੁਆਲਿਟੀ ਬਣਾਉਂਦੇ ਹਾਂ ਇੰਟਰਨੈਸ਼ਨਲ ਲੈਵਲ 'ਤੇ, ਤਾਂ ਆਪਣਾ ਧਾਗਾ ਅੱਠ ਨੌ ਕੰਟਰੀਆਂ ਜਾਂਦਾ।
ਕਿਹੜੇ ਕਿਹੜੇ ਦੇਸ਼ਾਂ ਨੂੰ ਤੁਸੀਂ ਸਪਲਾਈ ਕਰ ਰਹੇ ਹੋ ਇਸ ਨੂੰ?
ਮੇਨ ਸਭ ਤੋਂ ਜ਼ਿਆਦਾ ਚਾਈਨਾ ਜਾਂਦਾ ਜੀ, ਬੈਲਜੀਅਮ ਹੈ, ਥਾਈਲੈਂਡ ਹੈ, ਕੋਲੰਬੀਆ, ਵੀਅਤਨਾਮ, ਇੰਡੋਨੇਸ਼ੀਆ, ਅਲੱਗ ਯਾਨੀ ਕਿ ਅਲੱਗ ਅਲੱਗ ਕੰਟਰੀਆਂ ਜਾਂਦਾ ਆਪਣਾ ਧਾਗਾ। ਇਹਨੂੰ ਪ੍ਰਮੋਟ ਕਰਨ ਲਈ ਨਾ ਗੌਰਮੈਂਟ ਇਹ ਹਰ ਸਾਲ ਕਰਵਾਉਂਦੀ ਹੈ। ਆਪਾਂ ਨੂੰ ਹਰ ਸਾਲ ਇਹ ਅਵਾਰਡ ਮਿਲ ਰਿਹਾ ਹੈ ਗੌਰਮੈਂਟ ਆਫ ਇੰਡੀਆ ਤੋਂ ਕਿ ਆਪਾਂ ਹੋਰ ਵੱਧ ਤੋਂ ਵੱਧ ਐਕਸਪੋਰਟ ਨੂੰ ਉੱਪਰ ਕਰਨ ਲਈ। ਹੋਰ ਆਪਾਂ ਆਪਣੇ ਕੋਲੇ ਚਾਰ ਸੌ ਪਲੱਸ ਵਰਕਰ ਕੰਮ ਕਰ ਰਹੇ ਨੇ ਅਤੇ ਸਟਾਫ 'ਚ ਹੈਗਾ ਜੀ ਸੌ ਪਲੱਸ ਬੰਦਾ ਸਟਾਫ 'ਚ ਹੈਗਾ ਆਪਣੇ ਕੋਲੇ।
ਇਹਦੇ ਨਾਲ ਕਿੰਨੇ ਕੁ ਇੰਡਸਟਰੀ ਸਮਾਣੇ ਏਰੀਏ 'ਚ ਵੀ ਧਾਗਾ ਮਿਲ ਲੱਗੇ ਹੋਣਗੇ?
ਸਮਾਣੇ 'ਚ ਹੈਗੀਆਂ ਨੇ ਜੀ ਪੱਚੀ ਕੁ ਦੇ ਆਸ-ਪਾਸ ਇੰਡਸਟਰੀ ਹੈਗੀ ਹੈ ਸਮਾਣੇ 'ਚ ਧਾਗਾ ਮਿੱਲਾਂ। ਪਟਿਆਲਾ ਡਿਸਟ੍ਰਿਕਟ ਦਾ ਸਮਾਣਾ ਸਭ ਤੋਂ ਨੰਬਰ ਵਨ 'ਤੇ ਹੀ ਹੈ ਜੀ।
ਕਿਸ ਤਰ੍ਹਾਂ ਫੀਲ ਕਰ ਰਹੇ ਹੋ ਜਿਹੜਾ ਤੁਹਾਨੂੰ ਅਵਾਰਡ ਮਿਲਿਆ ਅੱਜ ਜਿਸ ਮਤਲਬ ਐਕਸਪੋਰਟ ਕੇ ਅੰਦਰ?
ਇਹ ਅਵਾਰਡ ਮਿਲਣ ਨਾਲ ਜੀ ਸਾਨੂੰ ਹੋਰ ਅੰਦਰੋਂ ਕੌਨਫੀਡੈਂਸ ਮਿਲਦਾ, ਅਸੀਂ ਆਪਾਂ ਹੋਰ ਵੱਧ ਤੋਂ ਵੱਧ ਐਕਸਪੋਰਟ ਕਰੀਏ ਅਤੇ ਹਰ ਸਾਲ ਇਹ ਅਵਾਰਡ ਜਿੱਤੀਏ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।